ਇੱਕ ਪਾਸੇ ਤਾਂ ਅਧਿਆਪਕ ਦਿਵਸ ਹੈ, ਉਹ ਮਨਾਇਆ ਜਾ ਰਿਹਾ, ਤਾਂ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਦੂਜੇ ਪਾਸੇ ਉਹੀ ਅਧਿਆਪਕ ਆਪਦੀਆਂ ਮੰਗਾਂ ਨੂੰ ਲੈ ਕੇ ਧਰਨਾ ਲਾਉਂਦੇ ਹੋਏ ਨਜ਼ਰ ਆ ਰਹੇ। ਤਾਂ ਲੁਧਿਆਣਾ ਦੇ ਪੀਏਯੂ ਦੇ ਵਿੱਚ ਮੌਜੂਦ ਹੈ, ਜਿੱਥੇ ਪੀਏਯੂ ਟੀਚਰ ਐਸੋਸੀਏਸ਼ਨ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤਾਂ ਮੇਰੇ ਨਾਲ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਮੌਜੂਦ ਨੇ ਮਨਦੀਪ ਜੀ, ਗੱਲਬਾਤ ਕਰ ਲੈਂਦੇ ਹਾਂ। ਮਨਦੀਪ ਜੀ, ਇੱਕ ਪਾਸੇ ਤਾਂ ਅੱਜ ਟੀਚਰ ਦਿਵਸ ਹੈ, ਮਨਾਇਆ ਜਾ ਰਿਹਾ, ਸਨਮਾਨਿਤ ਕੀਤਾ ਜਾ ਰਿਹਾ ਟੀਚਰਾਂ ਨੂੰ, ਦੂਜੇ ਪਾਸੇ ਉਹੀ ਟੀਚਰ ਆਪਦੀਆਂ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਹੋਏ ਨੇ, ਕੀ ਕਾਰਨ ਸਮਝਦੇ ਹੋ?
ਕਾਰਨ ਪੰਜਾਬ ਸਰਕਾਰ ਦੀਆਂ ਮੁਲਾਜ਼ਮ ਵਿਰੋਧੀ ਨੀਤੀਆਂ, ਜਿਹੜੇ ਵੱਡੇ ਵੱਡੇ ਵਾਅਦੇ ਕਰਕੇ ਆਏ ਸੀ ਵੀ ਕਿਸੇ ਨੂੰ ਧਰਨਾ ਨਹੀਂ ਲ- ਲਾਉਣ ਦੇਵਾਂਗੇ। ਜਦੋਂ ਸਭ ਤੋਂ ਵੱਧ ਪੜ੍ਹਿਆ ਲਿਖਿਆ ਵਰਗ ਸਤਾਰਾਂ ਮਹੀਨਿਆਂ ਤੋਂ ਆਪਣੀਆਂ ਮੰਗਾਂ ਲਈ ਅਪੀਲ ਦਲੀਲਾਂ ਕਰਕੇ ਥੱਕ ਜਾਵੇ ਅਤੇ ਦਰੀਆਂ ਤੇ ਬੈਠਣ ਲਈ ਮਜਬੂਰ ਹੋ ਜਾਵੇ, ਤਾਂ ਉਹਦੇ ਕੋਲੇ ਇਸ ਡੈਮੋਕ੍ਰੇਸੀ ਦੇ ਵਿੱਚ ਕੋਈ ਹੋਰ ਅਧਿਕਾਰ ਨਹੀਂ ਰਹਿ ਜਾਂਦਾ, ਕੋਈ ਹੋਰ ਮੌਕਾ ਨਹੀਂ ਰਹਿ ਜਾਂਦਾ। ਜਦੋਂ ਸਰਕਾਰਾਂ ਸਮਾਂ ਨਾ ਦੇਣ ਮੁਲਾਕਾਤਾਂ ਦਾ, ਜਦੋਂ ਸਰਕਾਰਾਂ ਚਿੱਠੀਆਂ ਤੇ ਅਮਲ ਨਾ ਕਰਨ, ਅਪੀਲਾਂ ਦਲੀਲਾਂ ਤੇ, ਇਸ ਕਰਕੇ ਮਜਬੂਰਨ ਅੱਜ ਸਾਨੂੰ ਇਹ ਕਦਮ ਚੁੱਕਣਾ ਪਿਆ।
ਮਨਦੀਪ ਜੀ, ਮੰਗਾਂ ਕੀ ਕੀ ਨੇ ਤੁਹਾਡੀਆਂ ਸਰਕਾਰ ਤੋਂ? punjab ਸਰਕਾਰ ਤੋਂ ਮੰਗਾਂ ਨੇ ਜਾਂ ਫਿਰ ਕੇਂਦਰ ਤੋਂ ਮੰਗਾਂ ਨੇ?
ਸਾਡੀਆਂ punjab ਸਰਕਾਰ ਨਾਲ ਹੀ ਸੰਬੰਧਿਤ ਮੰਗਾਂ ਨੇ, ਕਿਉਂਕਿ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਹੈ ਉਹ punjab ਸਰਕਾਰ ਦੀ ਯੂਨੀਵਰਸਿਟੀ ਹੈ। ਸਾਡੀਆਂ ਮੁੱਖ ਮੰਗਾਂ ਨੇ, ਇੱਕ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਸਾਡੇ ਸੋਧੇ ਹੋਏ ਭੱਤੇ ਲਾਗੂ ਕੀਤੇ ਗਏ, ਅਜੇ ਤੱਕ ਲਾਗੂ ਨਹੀਂ ਕੀਤੇ ਗਏ। ਸਾਡੀ ਸੋਧੀ ਗ੍ਰੈਚੁਇਟੀ ਅਜੇ ਤੱਕ ਨਹੀਂ ਜਾਰੀ ਕੀਤੀ ਗਈ। ਜਿਹੜੇ ਟੀਚਰ ਅੱਜ ਰਿਟਾਇਰ ਹੋ ਰਹੇ ਨੇ, ਉਹ ਦਸ ਲੱਖ ਦੀ ਗ੍ਰੈਚੁਇਟੀ ਲੈ ਕੇ ਜਾ ਰਹੇ ਨੇ। ਇਸੇ ਯੂਨੀਵਰਸਿਟੀ ਦੇ ਵਿੱਚ ਇੱਕ ਵਰਗ ਨੂੰ ਪੂਰੇ ਸਾਰੇ ਭੱਤੇ, ਸਾਰੀ ਗ੍ਰੈਚੁਇਟੀ, ਸਾਰੇ ਜਿਹੜੇ ਪੇ ਸਕੇਲ ਆ ਦਿੱਤੇ ਜਾ ਰਹੇ ਨੇ, ਪਰ ਟੀਚਰਾਂ ਨੂੰ ਅਧੂਰੀਆਂ ਤਨਖਾਹਾਂ ਨਾਲ ਉਹਨਾਂ ਨਾਲ ਬਹੁਤ ਵੱਡੀ ਜ਼ਿਆਦਤੀ ਕੀਤੀ ਜਾ ਰਹੀ ਹੈ। ਜੇ ਮੈਂ ਗੱਲ ਕਰਾਂ ਤਾਂ ਇੱਕ ਇੱਕ ਸੋਲਾਂ ਤੋਂ ਪਹਿਲਾਂ ਜਿਹੜੇ ਅਧਿਆਪਕ ਸਾਡੇ, ਜਿਹੜੇ ਹਰਾ ਇਨਕਲਾਬ ਲੈ ਕੇ ਆਏ, ਜਿਨ੍ਹਾਂ ਦੇ ਵਿੱਚ ਵੱਡੇ ਵੱਡੇ ਵਿਗਿਆਨੀ ਸਰਦਾਰ ਸਰਦਾਰਾ ਸਿੰਘ ਜੌਹਲ, ਡਾਕਟਰ ਬਲਦੇਵ ਸਿੰਘ ਢਿੱਲੋਂ, ਡਾਕਟਰ ਕਿਰਪਾਲ ਸਿੰਘ ਔਲਖ ਅਤੇ ਮੌਜੂਦਾ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ ਗੋਸਲ, ਉਹਨਾਂ ਦੀ ਪੈਨਸ਼ਨ ਅਜੇ ਤੱਕ ਰਿਵਾਈਜ਼ ਨਹੀਂ ਹੋਈ। ਬੜੀ ਮੰਦਭਾਗੀ ਗੱਲ ਇਹ ਹੈ ਵੀ ਅਸੀਂ ਕੁਝ ਅਜਿਹਾ ਨਹੀਂ ਮੰਗ ਰਹੇ ਜਿਹੜੇ ਬਾਕੀ ਯੂਨੀਵਰਸਿਟੀਆਂ ਨੇ ਨੂੰ ਨਾ ਮਿਲਿਆ ਹੋਵੇ। Punjabi University Patiala, Guru Nanak Dev University Amritsar, Punjab University Chandigarh, ਇਹਨਾਂ ਨੂੰ ਇੱਕ ਅਕਤੂਬਰ ਦੋ ਹਜ਼ਾਰ ਬਾਈ ਤੋਂ ਸੋਧੀ ਹੋਈ ਤਨਖਾਹ, ਸੋਧੇ ਹੋਏ ਭੱਤੇ ਤੇ ਸੋਧੀ ਹੋਈ ਗ੍ਰੈਚੁਇਟੀ ਲਾਗੂ ਕਰ ਦਿੱਤੀ ਗਈ। ਪਰ ਸਾਡੇ ਨਾਲ ਜਿਹੜਾ ਇੱਕ ਬੜਾ ਵੱਡਾ ਧੱਕਾ ਹੋਇਆ ਵੀ ਸਾਡੀ ਸਿਰਫ ਬੇਸਿਕ ਪੇ ਹੀ ਰਿਵਾਈਜ਼ ਕੀਤੀ ਗਈ। ਸਤਾਰਾਂ ਮਹੀਨਿਆਂ ਤੋਂ ਸਾਡੀ ਫਾਈਲ ਸਰਕਾਰੀ ਦਫ਼ਤਰਾਂ ਦੇ ਵਿੱਚ ਰੁਲਦੀ ਪਈ ਹੈ। ਬੜੀਆਂ ਅਪੀਲਾਂ ਦਲੀਲਾਂ ਕੀਤੀਆਂ ਵੀ ਸਾਡੀ ਜਿਹੜੀ ਗ੍ਰੈਚੁਇਟੀ ਹੈ ਸੋਧੀ ਜਾਵੇ, ਸਾਡੀ ਜਿਹੜੀ ਭੱਤੇ ਨੇ ਉਹ ਸੋਧੇ ਜਾਣ, ਸਾਡੇ ਜਿਹੜੇ ਇੱਕ ਇੱਕ ਸੋਲਾਂ ਤੋਂ ਪਹਿਲਾਂ ਜਿਹੜੇ ਪੈਨਸ਼ਨ ਰਿਟਾਇਰ ਹੋਏ ਨੇ ਉਹਨਾਂ ਦੀ ਪੈਨਸ਼ਨ ਰਿਵਾਈਜ਼ ਕੀਤੀ ਜਾਵੇ। ਉਹਨਾਂ ਬਜ਼ੁਰਗਾਂ ਨੂੰ, ਪਝੱਤਰ ਤੋਂ ਅੱਸੀ ਸਾਲ ਦੀ ਉਮਰ ਦੇ ਬਜ਼ੁਰਗਾਂ ਨੂੰ ਚੰਡੀਗੜ੍ਹ ਦੇ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰ-ਮਾਰ ਉਹ ਹੰਭ ਚੁੱਕੇ ਨੇ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਖੇਤੀਬਾੜੀ ਵਿਗਿਆਨੀਆਂ ਨੂੰ ਬੇਸਿਕ ਪੇ ਤੇ ਭਰਤੀ ਕਰਕੇ ਬਹੁਤ ਵੱਡਾ ਆਰਥਿਕ ਸ਼ੋਸ਼ਣ ਕੀਤਾ ਜਾ ਰਿਹਾ। ਹਾਲਾਂਕਿ ਪਿਛਲੀ ਸਰਕਾਰ ਨੇ ਖੇਤੀਬਾੜੀ ਵਿਗਿਆਨੀਆਂ ਦੀ ਤਰਜ਼ ਤੇ ਐਮਬੀਬੀਐਸ ਡਾਕਟਰਸ ਨੂੰ ਫੁੱਲ ਪੇ ਤੇ ਭਰਤੀ ਕੀਤਾ, ਪਰ ਇੱਥੋਂ ਦੇ ਵਿਗਿਆਨੀਆਂ ਨੂੰ ਨਿਗੂਣੀ ਜੀ ਤੇਰਾਂ ਪੰਜ ਸੌ ਦੀ ਤਨਖਾਹ ਤੇ ਭਰਤੀ ਕੀਤਾ।
ਕਿ ਆ ਮੇਰੀ ਕਨਸਟੀਟੂਐਂਸੀ 'ਚ ਇੱਕ ਯੂਨੀਵਰਸਿਟੀ ਹੈ ਜਿਹੜੀ ਵਰਲਡ ਦੀ ਰਿਨਾਊਂਡ ਯੂਨੀਵਰਸਿਟੀ ਹੈ, ਜਿਹੜੀ ਇੰਡੀਆ 'ਚ ਨੰਬਰ ਵਨ ਆਉਂਦੀ ਹੈ, ਪਰ ਉੱਥੋਂ ਦੇ ਪ੍ਰੋਫੈਸਰਾਂ ਦੀ ਤਨਖਾਹ ਜੋ ਕਿ ਪੰਜਾਬ ਸਰਕਾਰ ਬਾਕੀ ਸਾਰਿਆਂ ਨੂੰ ਪੂਰੀ ਦੇ ਰਹੀ ਹੈ, ਇਹਨਾਂ ਨੂੰ ਘੱਟ ਦਿੰਦੀ ਹੈ।
ਪੀ ਐਚ ਡੀ ਪੜ੍ਹੇ ਹੋਏ ਖੇਤੀਬਾੜੀ ਵਿਗਿਆਨੀਆਂ ਨੇ ਫਿਰ ਉਸ ਸਮੇਂ ਵਿਦੇਸ਼ ਨੂੰ ਜਾ ਕੇ ਉੱਥੇ ਕੰਮ ਕਰਨ ਨੂੰ ਤਰਜੀਹ ਦਿੱਤੀ, ਜਿਸ ਨਾਲ ਕਿਤੇ ਨਾ ਕਿਤੇ ਪੰਜਾਬ ਦੀ ਖੇਤੀਬਾੜੀ ਨੂੰ ਨੁਕਸਾਨ ਹੋਣਾ ਸ਼ੁਰੂ ਹੋ ਗਿਆ।
ਕਿਉਂ ਨਹੀਂ ਗੁਰਪ੍ਰੀਤ ਗੋਗੀ ਜਾ ਕੇ ਉੱਥੇ ਅਸੈਂਬਲੀ 'ਚ ਮਤਾ ਜਿਹੜਾ ਉਹ ਧਿਆਨ ਦਵਾਉ ਦਿੰਦਾ ਕਿ ਇਹਦੇ ਤੇ ਡਿਸਕਸ਼ਨ ਜ਼ਰੂਰੀ ਹੈ?
ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪੰਜਾਬ ਸਰਕਾਰ ਨੇ, ਇੱਕ ਸਾਡੀ ਹੋਰ ਮੁੱਖ ਮੰਗ ਹੈ, ਜਿਹੜੀ ਪੁਰਾਣੀ ਪੈਨਸ਼ਨ ਹੈ, ਜਿਹੜੀ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਲਾਗੂ ਹੈ ਤੇ ਸਾਡੇ ਬੋਰਡ ਵੱਲੋਂ ਵੀ ਮਨਜ਼ੂਰ ਕੀਤੀ ਹੋਈ ਹੈ, ਉਹਨੂੰ ਵੀ ਲਾਗੂ ਕੀਤਾ ਜਾਵੇ।
ਤੁਸੀਂ ਜਿਨ੍ਹਾਂ ਨੇ ਵੀਡੀਓ ਸ਼ਾਇਦ ਦੇਖਿਆ ਵੀ ਹੋਏ, ਅਸੈਂਬਲੀ 'ਚ ਸੀਐਮ ਸਾਹਿਬ ਕਹਿ ਰਹੇ ਆ ਵੀ ਅਸੀਂ ਐਗਰੀਕਲਚਰ ਪਾਲਿਸੀ ਬਿਲਕੁਲ ਤਿਆਰ ਪਈ ਹੈ ਜੀ।
ਇਹ ਸਾਡੀ ਇੱਕ ਹੋਰ ਮੰਗ ਹੈ।
ਔਰ ਉਸ ਐਗਰੀ ਕੀ ਉਸ ਐਗਰੀਕਲਚਰ ਪਾਲਿਸੀ ਦਾ ਇਹ ਪਾਰਟ ਨਹੀਂ ਜਿਹੜਾ ਮੇਨ ਕੰਪੋਨੈਂਟ ਹੈ ਐਗਰੀਕਲਚਰ ਪਾਲਿਸੀ, ਜੋ ਕਿ ਤੁਸੀਂ ਦੇ ਰਹੇ ਹੋ, ਰਿਸਰਚ ਤੁਸੀਂ ਦੇ ਰਹੇ ਹੋ, ਐਕਸਟੈਂਸ਼ਨ ਤੁਸੀਂ ਕਰ ਰਹੇ ਹੋ, ਪਾਲਿਸੀ ਬਣਾਉਣ 'ਚ
ਜੇਕਰ ਇਸੇ ਤਰ੍ਹਾਂ ਪੰਜਾਬ ਸਰਕਾਰ ਦੀ ਨੀਤੀ ਰਹੀ, ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਇਸੇ ਤਰ੍ਹਾਂ ਢਿੱਲ ਮੱਠ ਦੀ ਨੀਤੀ ਨਾਲ ਚੱਲਦੀ ਰਹੀ, ਤਾਂ ਮਜਬੂਰਨ ਸਾਨੂੰ ਪੰਜਾਬ ਸਰਕਾਰ ਦੇ ਅਧਿਕਾਰੀਆਂ ਦਾ, ਮੰਤਰੀਆਂ ਦਾ ਘਿਰਾਓ ਕਰਨ ਲਈ ਮਜਬੂਰ ਹੋਣਾ ਪਊ।
ਮਨਦੀਪ ਜੀ, ਜਿਵੇਂ ਤੁਸੀਂ ਕਹਿ ਕੇ ਹਟੇ ਹੋ, ਬਾਕੀ ਯੂਨੀਵਰਸਿਟੀਆਂ ਦੇ ਵਿੱਚ ਇਹ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ ਨੇ, ਤਾਂ ਪੀਏਯੂ ਦੇ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ ਹੈ?
ਸਲਾਹਾਂ ਤੁਸੀਂ ਦੇ ਰਹੇ ਹੋ, ਔਰ ਉਸ ਪਾਲਿਸੀ ਬਾਰੇ ਪੰਜਾਬ ਸਰਕਾਰ ਕਲੇਮ ਕਰੂਗੀ ਅਸੀਂ ਐਗਰੀਕਲਚਰ ਪਾਲਿਸੀ ਬਣਾਤੀ ਜਿਹੜੀ ਇੰਡੀਆ 'ਚ ਬਹੁਤ ਵਧੀਆ ਸੀ।
ਇਸ ਗੱਲ ਦਾ ਜਵਾਬ ਸਰਦਾਰ ਭਗਵੰਤ ਸਿੰਘ ਮਾਨ, ਜਿਹੜੇ ਕਿ ਮਾਸਟਰ ਜੀ ਦੇ ਮੁੰਡੇ ਨੇ, ਜਿਹੜੇ ਕਹਿੰਦੇ ਸੀ ਮੈਂ ਮਾਸਟਰ ਦਾ ਮੁੰਡਾ, ਮੈਨੂੰ ਸਾਰੀਆਂ ਗੱਲਾਂ ਪਤਾ ਨੇ, ਉਹ ਦੇ ਸਕਦੇ ਨੇ।
ਬਹੁਤ ਪਾਲਿਸੀਆਂ ਬਣੀਆਂ ਦੋਸਤੋ, ਪਰ ਸਰਕਾਰਾਂ ਦੀਆਂ ਨੀਤਾਂ ਹਮੇਸ਼ਾ ਇਸੇ ਤਰ੍ਹਾਂ ਦੀਆਂ ਨੇ। ਔਰ ਉਸ ਡਿਸਕਸ਼ਨ 'ਚ ਮਾਨ ਸਾਹਿਬ ਇਹ ਕਹਿੰਦੇ ਆ ਕਿ ਅਸੀਂ ਤੇ ਜੀ ਹਫਤੇ ਦੇ ਨੋਟਿਸ 'ਚ ਫਾਰਮਰ ਇਕੱਠੇ ਕਰ ਲੈਂਦੇ ਆ,
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦੇ ਸਕਦੇ ਨੇ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਸਕਦੇ ਨੇ ਵੀ ਕਿਉਂ ਭਾਰਤ ਦੀ ਨੰਬਰ ਇੱਕ ਖੇਤੀਬਾੜੀ ਯੂਨੀਵਰਸਿਟੀ, ਜਿਹੜੀ ਪਿਛਲੇ ਲਗਾਤਾਰ ਦੋ ਸਾਲਾਂ ਤੋਂ ਨੰਬਰ ਇੱਕ ਆ ਰਹੀ ਹੈ, ਤੇ ਉਹ ਭਾਰਤ ਦੀਆਂ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਕਿਉਂ ਪਛੜ ਗਈ, ਕਿਉਂ ਉਹਦੇ ਅਧਿਆਪਕਾਂ ਨੂੰ ਨਿਗੂਣੀਆਂ ਤਨਖਾਹਾਂ, ਅੱਧੀਆਂ ਤਨਖਾਹਾਂ ਤੇ ਕੰਮ ਕਰਨ ਲਈ, ਜਿਹੜੇ ਚੌਵੀ ਘੰਟੇ ਕਿਸਾਨੀ ਦੀ ਸੇਵਾ ਕਰਦੇ ਨੇ।
ਔਰ ਤੁਸੀਂ ਸਾਰੇ ਆਪਾਂ ਬੈਠੇ ਇੱਥੇ, ਹਫਤੇ ਦੇ ਨੋਟਿਸ 'ਚ ਉਹਨਾਂ ਨੇ ਕਿਹਾ ਜੀ ਮੈਂ ਦੋ ਸਰਕਾਰੀ ਬਿਲਡਿੰਗਾਂ ਕਰਾਤੀਆਂ, ਪੰਦਰਾਂ ਹਜ਼ਾਰ ਬੰਦਾ ਆ ਜਾਂਦਾ ਜੀ, ਡਿਫਰੈਂਟ ਫਲੋਰਸ ਤੇ ਅਸੀਂ ਬੂਥ ਬਣਾ ਦਿੰਦੇ ਆ, ਉੱਥੇ ਸੁਜੈਸ਼ਨਸ ਆ ਜਾਂਦੀਆਂ ਨੇ ਜੀ। ਮੈਂ ਤੇ ਬਹੁਤ ਡੈਮੋਕ੍ਰੈਟਿਕ ਬੰਦਾ ਹਾਂ, ਸਾਰੀਆਂ ਚੀਜ਼ਾਂ ਡੈਮੋਕ੍ਰੇਸੀ ਦੇ ਹਿਸਾਬ ਨਾਲ ਕਰਦਾ ਹੈ, ਸਟੇਕ ਹੋਲਡਰਸ ਨੂੰ ਪੁੱਛ ਕੇ ਕਰਦਾ, ਤੇ ਅਸੀਂ ਸਟੇਕ ਹੋਲਡਰ ਨਹੀਂ, ਸਾਨੂੰ ਕਿਉਂ ਨਹੀਂ ਪੁੱਛਦੇ ਵੀ ਸਾਡੇ ਕੀ
ਇਸ ਗੱਲ ਦਾ ਜਵਾਬ ਭਗਵੰਤ ਮਾਨ ਜੀ ਨੂੰ ਅੱਜ ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਦੇਣਾ ਪਊਗਾ, ਨਹੀਂ ਤਾਂ ਅਸੀਂ ਆਪਣਾ ਰੋਸ ਕਿਸਾਨਾਂ ਵਿੱਚ ਲੈ ਕੇ ਜਾਵਾਂਗੇ।
ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰਕਾਰ ਦੇ ਵੱਲੋਂ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਪ੍ਰੋਟੈਸਟ ਨੂੰ ਹੋਰ ਤਿੱਖਾ ਕੀਤਾ ਜਾਵੇ, ਉਸ ਨੂੰ ਲੈ ਕੇ ਰਣਨੀਤੀ ਬਣਾਈ ਗਈ ਹੈ?
ਗ੍ਰੀਵੇਂਸਸ ਨੇ? ਔਰ ਉੱਥੇ ਉਹ ਇਹ ਵੀ ਕਹਿੰਦੇ ਆ ਕਿ ਅਸੀਂ ਤੀਜੀ ਬਿਲਡਿੰਗ ਕਰਾਵਾਂਗੇ। ਸੋ ਦੋਸਤੋ, ਤਿਆਰ ਰਹੋ, ਇਹ ਅਗਲਾ ਟੈਸਟ ਹੈ।
ਉਸ ਨੂੰ ਲੈ ਕੇ ਅਸੀਂ ਰਣਨੀਤੀ ਤਿਆਰ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਮਜਬੂਰਨ ਸਾਨੂੰ ਲੁਧਿਆਣੇ ਵਿੱਚ ਹੋਣ ਵਾਲਾ ਕਿਸਾਨ ਮੇਲਾ ਜੋ ਤੇਰਾਂ ਚੌਦਾਂ ਸਤੰਬਰ ਨੂੰ ਆ, ਉਹਦਾ ਬਾਈਕਾਟ ਵੀ ਕਰਨਾ ਪੈ ਸਕਦਾ।
ਔਰ ਜੇ ਆਪਣੇ ਇਸੇ ਤਰ੍ਹਾਂ ਭੱਤੇ ਸਫਾਈ ਨਹੀਂ ਹੁੰਦੇ ਤੇ ਤੀਜੀ ਬਿਲਡਿੰਗ ਅਸੀਂ ਬਾਈਕਾਟ ਕਰਨੀ ਹੈ ਐਤਕੀ। ਹੁਣੇ ਤੋਂ ਤਿਆਰ ਹੋ ਜਾਓ। ਹੁਣੇ ਹੀ ਅਸੀਂ ਦੱਸ ਦਿੰਦੇ ਐਡਮਿਨਿਸਟ੍ਰੇਸ਼ਨ ਨੂੰ ਵੀ ਇਹ ਸਾਡੇ ਬਿਹਾਫ ਤੇ ਸਟੇਟ ਗਵਰਨਮੈਂਟ ਨੂੰ ਇਹ ਨਾ ਕਹਿ ਕੇ ਆਉਣ ਵੀ ਹਾਂਜੀ ਬਿਲਡਿੰਗਾਂ ਬਹੁਤ ਸਕਸੈਸਫੁਲ ਸੀ, ਇਹ ਵੀ ਸਕਸੈਸਫੁਲ ਹੋਊਗੀ।
ਬਿਲਕੁਲ, Teacher Association ਪੀਏਯੂ ਦੇ ਵੱਲੋਂ ਪੀਏਯੂ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਔਰ ਸਰਕਾਰ ਤੋਂ ਸਿੱਧੇ ਤੌਰ ਤੇ ਸਵਾਲ ਪੁੱਛੇ ਜਾ ਰਹੇ ਨੇ, ਜੇਕਰ ਬਾਕੀ ਯੂਨੀਵਰਸਿਟੀਆਂ ਦੇ ਵਿੱਚ ਉਹੀ ਸਕੀਮਾਂ ਲਾਗੂ ਨੇ ਤਾਂ ਪੀਏਯੂ ਲੁਧਿਆਣਾ ਦੇ ਵਿੱਚ ਉਹ ਸਕੀਮਾਂ ਕਿਉਂ ਨਹੀਂ ਲਾਗੂ ਹੁੰਦੀਆਂ?
ਪਰ ਦੋਸਤੋ, ਸਾਥ ਤੁਹਾਡਾ ਚਾਹੀਦਾ, ਇਹ ਨਹੀਂ ਵੀ ਜਦੋਂ ਇੱਥੇ ਕਾਲ ਦਈਏ ਵੀ ਹਾਂਜੀ ਉੱਥੇ ਚੱਲੋ, ਰਿਬਨ ਲਾਓ, ਤੇ ਮੈਂ ਕਹਾਂ ਖੜੂੰਗਾ ਪਿੱਛੇ, ਇਸ ਤਰ੍ਹਾਂ ਨਹੀਂ ਚੱਲਣਾ।
ਔਰ ਨਾਲ ਦੀ ਨਾਲ ਇਹ ਵੀ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਕਿਸਾਨ ਮੇਲੇ ਦਾ ਬਾਈਕਾਟ ਵੀ ਕਰਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।
ਬੈਨਰ ਮੈਂ ਜੇ ਲੁੱਕ ਕੇ ਫੜਦਾ ਫਿਰ ਤੇ ਠੀਕ ਆ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।